ਆਹ ਸਾਰੀਆਂ ਲੋਕੇਸ਼ਨਾਂ ਤੇਰੇ ਹੱਥਾਂ ਦੀਆਂ ਬਣਾਈਆਂ ਨੇ?
ਹਾਂ, A to Z ਇਸ ਤੋਂ ਕੰਮ ਸਟਾਰਟ ਕੀਤਾ ਮੈਂ।
ਆ ਸਭ ਤੋਂ ਪਹਿਲਾਂ ਬਣਾਇਆ ਸੀਗਾ।
ਹਾਂ, ਇਹ ਸਭ
ਮਾਰੀ ਨਿਗਾਹ ਇੱਧਰ, ਇਹਨੂੰ ਕੀ ਕਹਿੰਦੇ? ਪੌਣ ਚੱਕੀ, ਚਿਮਨੀ।
ਇਹਨੂੰ ਚਿਮਣੀ ਹੈ ਬੋਲਦੇ।
ਵਾਹ ਬਈ ਵਾਹ, ਮੱਖਣ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚਲੋ ਬਾਹਰ ਮੱਖਣਾ ਯਾਰ, ਇਹਨੂੰ ਵੇਖ ਲੈ, ਮਿੱਟੀ ਮੈਨੂੰ ਲੱਗਦਾ ਹਰ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਲੱਗਦੀ ਲੱਗਦੀ ਹੈ ਨਾ।
ਇਹ ਡਾਕਟਰ ਹੈ ਨਾ, ਜੋ ਬਾਰਿਸ਼ਾਂ ਹੁੰਦੀਆਂ ਨਾ, ਇਹ
ਹਾਂ, ਤਾਂ ਮਿੱਤਰੋ ਅੱਜ ਆਪਾਂ ਖੜੇ ਆ ਬਠਿੰਡੇ। ਤਾਂ ਬਠਿੰਡੇ ਨੂੰ ਜਦੋਂ ਮਲੋਟ ਨੂੰ ਜਾਈਏ ਬਠਿੰਡੇ ਤੋਂ, ਤਾਂ ਵੀਰ ਜੀ ਰਾਹ ਦੇ ਵਿੱਚ ਬਾਈ ਸ਼ੈਂਕੀ ਨੇ, ਸ਼ੈਂਕੀ ਵੀਰ ਨੇ 4 ਕਿੱਲਿਆਂ ਦੇ ਵਿੱਚ ਬਹੁਤ ਸਾਰੇ ਪੈਸੇ ਲਾ ਕੇ ਫਿਲਮ ਸਿਟੀ ਬਣਾਈ ਆ ਮਿੱਤਰੋ ਸ਼ੂਟਿੰਗ ਵਾਸਤੇ, ਜਿੱਥੇ ਤੁਸੀਂ ਵਿਆਹ ਸ਼ਾਦੀ ਤੋਂ ਪਹਿਲਾਂ ਕੀ ਕਰਦੇ ਹੁੰਦੇ ਮੱਖਣ, ਉਹ ਵੀਡੀਓ ਸ਼ੂਟ ਕਰਦੇ ਹੁੰਦੇ ਆ, ਜਿਹਨੂੰ ਕੀ ਕਹਿੰਦੇ ਹੁੰਦੇ ਆ
ਬਠਿੰਡੇ ਤੋਂ ਵੀਡੀਓ ਸ਼ੂਟ, ਜਿਵੇਂ ਆ ਵੀਡੀਓ ਸ਼ੂਟ ਕਰਦੇ ਆ ਵਿਆਹਾਂ ਦੇ ਵਿੱਚ, ਇੰਨਾ ਨਹੀਂ ਪਤਾ ਹੁਣ ਕੀ ਭੁੱਲ ਗਏ।
ਉਹ ਪਤਾ ਨਹੀਂ ਸਾਨੂੰ ਕਹਿੰਦੇ ਕੀ ਆ। ਜੇਕਰ ਤੁਸੀਂ ਵੀ ਉਹ ਵੀਡੀਓ ਬਣਵਾਉਣੀ ਆ, ਜਿਵੇਂ ਕਿ ਪਤੀ ਪਤਨੀ ਵਿਆਹ ਤੋਂ ਪਹਿਲਾਂ ਸ਼ੂਟਿੰਗ ਕਰਾਉਂਦੇ ਆ ਤੇ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਉਹ ਸਕਰੀਨ ਤੇ ਵਿਖਾਉਂਦੇ ਆ, ਉਹੋ ਜਿਹਾ ਕੁਛ ਇੱਥੇ ਹੁੰਦਾ। ਵੈਸੇ ਜੇ ਕਿਸੇ ਨੇ ਫਿਲਮ ਵਗੈਰਾ ਦੀ ਵੀ ਸ਼ੂਟਿੰਗ ਕਰਨੀ ਆ ਤੇ ਉਹ ਵੀ ਇੱਥੇ ਹੋ ਜਾਂਦੀ ਆ। ਤਾਂ ਮਿੱਤਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਅੱਜ ਤੁਹਾਨੂੰ ਫਿਲਮ ਸਿਟੀ ਵਿਖਾਉਣੇ ਆ। ਵੀਰ ਸ਼ੈਂਕੀ ਨੇ 4 ਕਿੱਲਿਆਂ ਦੇ ਵਿੱਚ ਬਹੁਤ ਸਾਰਾ ਪੈਸਾ ਖਰਚ ਕਰਕੇ ਬਣਾਈ ਆ। ਆਜੋ ਜੀ ਕਰਾਉਣੇ ਆ ਟੂਰ। ਤਾਂ ਮਿੱਤਰੋ ਇਹ ਮੇਨ ਗੇਟ ਆ ਜੀ, ਠੀਕ ਹੈ ਨਾ ਜੀ। ਹੁਣ ਆਪਾਂ ਹੋ ਗਏ ਆ ਵਿੱਚ ਐਂਟਰ ਤੇ ਮੱਖਣ ਨੂੰ ਲਾਉਣੇ ਆਪਾਂ ਅੱਗੇ। ਸਭ ਤੋਂ ਪਹਿਲਾਂ ਜੀ ਆਪਾਂ ਇਧਰੋਂ ਸ਼ੁਰੂ ਕਰਦੇ ਆਂ ਵੀ ਕੱਚੇ ਪੁਰਾਣੀ ਵਿਰਾਸਤ ਜਿਹੜੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ। ਆਹ ਦੇਖੋ ਜੀ, ਪੁਰਾਣੀ ਵਿਰਾਸਤ ਜਿਹੜੀ ਉਹਨਾਂ ਨੇ ਸਾਂਭ ਕੇ ਰੱਖੀ ਆ, ਪੁਰਾਣਾ ਖੂਹ ਆ ਜੀ ਵੀ ਬਣਾਇਆ ਹੋਇਆ, ਮੋਡੀਫਾਈ ਕੀਤਾ ਹੋਇਆ, ਦੇਖੋ ਤੁਸੀਂ। ਹਾਂਜੀ, ਜਿਹਦੇ ਵਿੱਚ ਕੁਝ ਪਾਣੀ ਹੈ, ਇੱਧਰ ਦੇਖ ਸਕਦੇ ਤੁਸੀਂ। ਮੈਨੂੰ ਚੇਤਾ ਨਹੀਂ ਆਉਂਦਾ, ਕੁੜੀ ਮੁੰਡਿਆਂ ਦਾ ਵਿਆਹ ਤੋਂ ਪਹਿਲਾਂ ਉਹ ਕਰਦੇ ਹੁੰਦੇ ਆ pre wedding, pre wedding ਹੈ ਨਾ, ਇੱਥੇ preweding shoot ਹੁੰਦਾ ਜੀ।
Pre wedding, ਹਾਂ
ਆਹ ਦੇਖੋ ਜੀ, ਘੜੇ ਲਾ ਰੱਖੇ ਆ, ਸਾਰਾ ਕੱਚਾ, ਕਿਆ ਬਾਤਾਂ, ਕਿਆ ਮਾਹੌਲ ਬਣਾਇਆ। ਹਜੇ ਤੁਸੀਂ ਤੁਹਾਨੂੰ ਅੱਗੇ ਵਿਖਾਉਣੇ ਆ ਅਸੀਂ। ਇਧਰ ਹਜੇ ਸ਼ੂਟ ਉਹ ਦੇਖੋ ਜੀ ਹਜੇ ਚੱਲੀ ਜਾਂਦਾ, ਆਪਾਂ ਸ਼ੂਟ ਵਿਖਾ ਨਹੀਂ ਸਕਦੇ। ਗੱਡੀ ਖੜੀ ਹੈ ਜੀ ਮਹਿੰਦਰਾ ਦੀ। ਬਾਕੀ ਨਾਲ ਨਾਲ ਮਿੱਤਰੋ ਆ ਵੇਖੋ ਮਿੱਟੀ ਲਿਆ ਕੇ ਰੱਖੀ ਆ, ਰਿਪੇਅਰ ਕਰਦੇ ਰਹਿੰਦੇ ਆ ਜੀ ਇਹਨੂੰ, ਕਿਉਂਕਿ ਰਿਪੇਅਰ ਕਰਨਾ ਸਭ ਤੋਂ ਔਖਾ ਹੈ। ਜਿਹੜੀ ਰਿਪੇਅਰ ਆ ਨਾ, ਇਹ ਕੱਚੀਆਂ ਚੀਜ਼ਾਂ ਨੂੰ ਰਿਪੇਅਰ ਜਿਹੜੀ ਸਭ ਤੋਂ ਮਹਿੰਗੀ ਪੈਂਦੀ ਹੈ ਜੀ। ਇੱਧਰ ਆਪਾਂ ਜਾ ਨਹੀਂ ਸਕਦੇ, ਨਹੀਂ ਤਾਂ ਤੁਹਾਨੂੰ ਅਸੀਂ ਜ਼ਰੂਰ ਵਿਖਾਉਂਦੇ, ਕਿਉਂਕਿ ਕਿਸੇ ਦੀ ਪ੍ਰਾਈਵੇਸੀ 'ਚ ਆਪਾਂ ਟੰਗ ਕਿਉਂ ਉਡਾਈਏ। ਹਾਂਜੀ, ਮੱਖਣਾ ਹੋ ਗਿਆ ਦਿਲ ਰਾਜੀ?
ਬਿਲਕੁਲ ਬਿਲਕੁਲ ਡਾਕਟਰ,
ਲੈ ਮੱਖਣਾ ਗੱਡਾ ਵੇਖ ਓਏ, ਕਿੱਥੋਂ ਭਾਲ ਕੇ ਲਿਆਏ ਹੋਣਗੇ ਵੀਰ,
ਇਹਦਾ ਪਾਕਿਸਤਾਨ ਵਾਲੇ ਦਾ ਲੱਗਦਾ ਮੈਨੂੰ, ਮੈਨੂੰ ਤਾਂ ਐਂ ਲੱਗਦਾ, ਮੈਨੂੰ ਤਾਂ ਐਂ ਲੱਗਦਾ।
ਪਾਕਿਸਤਾਨ ਵੇਲੇ ਦਾ ਹੈ ਹੈ। ਤਾਂ ਮੇਰਾ ਵੀਰ ਜ਼ਰੂਰ ਆਇਆ ਜੀ ਬਾਈ ਜੀ, ਤੁਹਾਨੂੰ ਦਫ਼ਤਰ ਵੀ ਵਿਖਾਵਾਂਗੇ, ਤੁਸੀਂ ਕਨੈਕਟ ਕਿਵੇਂ ਕਰਨਾ ਪੂਰਾ ਅਤਾ ਪਤਾ ਐਡਰੈਸ ਦੇਵਾਂਗੇ ਤੇ ਤੁਹਾਨੂੰ ਪੂਰਾ ਮਾਹੌਲ ਵਿਖਾਉਣੇ ਅੱਜ ਹੈ।
ਲੋਹੇ ਦੇ ਚੱਕੇ ਆ ਡਾਕਟਰ, ਲੋਹੇ ਦੇ ਚੱਕੇ ਆ।
ਲੋਹੇ ਦੇ ਚੱਕਿਆ, ਪੁਰਾਣਾ ਸਮਾਂ ਪੂਰਾ ਕੈਮਰੇ 'ਚ ਕੈਪਚਰ ਕੀਤਾ ਹੈ ਜੀ।
ਇੱਧਰ ਦਿਖਾ, ਪਿੱਛੋਂ ਪਿੱਛੋਂ ਦਿਖਾ, ਟੱਲੀਆਂ ਟੁੱਲੀਆਂ ਪੂਰਾ ਸ਼ੌਂਕ ਨਾਲ ਬਣਾਇਆ ਸੀ ਕਿਸੇ ਨੇ।
ਹੈਂ ਹਾਂ ਹਾਂ, ਸ਼ੌਂਕ ਨਾਲ ਪੁਰਾਣਾ ਸਮਾਂ ਜਿਹੜਾ ਸੰਭਾਲ ਕੇ ਰੱਖਿਆ ਹੈ।
ਹਾਂ, ਮੀਨਾਕਾਰੀ ਬਾਈ ਕੀ।
ਸਰਾਂ ਹੁੰਦੀਆਂ ਸੀ, ਸਰਾਂ ਦੀਆਂ ਛੱਤਾਂ ਅਸੀਂ ਖੁਦ ਪਾਈਆਂ ਹੋਈਆਂ ਹਨਾ ਮੱਖਣ ਇਹ ਹੈਂ, ਪਸ਼ੂਆਂ ਦੇ ਉੱਤੇ ਜਦੋਂ ਸਰਾਂ ਦੀਆਂ ਛੱਤਾਂ ਪੈਂਦੀਆਂ ਸੀ।
ਬਿਲਕੁਲ ਬਿਲਕੁਲ। ਆ ਸੰਦੂਖੜੀ
ਹੈਂ, ਆਹ ਪੁਰਾਣੀ ਸੰਦੂਕੜੀ ਪਈ ਹੋਈ ਹੈ। ਆ ਜਾ ਅੱਗੇ ਚੱਲਦੇ ਹਾਂ, ਇੱਧਰ ਚੱਲਦੇ ਹਾਂ।
ਆ ਜਾ।
ਆਹ ਵੇਖੋ ਜੀ, ਵਾਹ ਬਈ ਵਾਹ,
ਆਹ ਜਗਾੜ ਬਣਾਇਆ ਜਿਵੇਂ ਮੇਲਾ ਟਾਈਪ, ਚੂੜੀਆਂ ਚੂੜੀਆਂ ਪਰਾਂਦੀਆਂ।
ਮੇਲਾ ਟਾਈਪ ਹਨਾ, ਚੂੜੀਆਂ ਚਾੜੀਆਂ ਜਦੋਂ ਕਿਤੇ ਆਹ ਵੇਖੋ ਜੀ ਟੰਗੀਆਂ ਵੀ ਹੋਈਆਂ ਚੂੜੀਆਂ ਉੱਪਰ, ਚੂੜੀਆਂ ਲੈ ਲਓ, ਪਰਾਂਦੇ ਲੈ ਲਓ, ਗਾਗਰਾਂ ਲੈ ਲਓ, ਹੈਂ ਕਿਆ ਬਾਤ ਹੈ ਯਾਰ।
ਹਾਂ, ਆਹ ਦੂਜੀਆਂ ਕੁੱਜੀਆਂ ਕੁੱਜੀਆਂ ਕੁੱਜੀਆਂ, ਕੁੱਜੀ ਹੁੰਦੀ, ਇਹਨੂੰ ਕੁੱਜੀ ਬੋਲਦੇ ਆ।
ਬਾਈ ਨੇ ਬਹੁਤ ਮਿਹਨਤ ਕੀਤੀ ਹੈ, ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਇਹੋ ਜਿਹੇ ਕੰਮ ਵਾਸਤੇ।
ਆਹ ਲੇਡੀ ਜੁੱਤੀ, ਪਰਾਂਦੇ
ਹਾਂ, ਪੁਰਾਣੀਆਂ ਜੁੱਤੀਆਂ ਪਈਆਂ ਹੋਈਆਂ ਯਾਰ ਦੇਖੋ ਮੱਖਣਾ ਯਾਰ, ਇਹਨੂੰ ਵੇਖ ਲਾ, ਮਿੱਟੀ ਮੈਨੂੰ ਲੱਗਦਾ ਹਰ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਲੱਗਦੀ ਲੱਗਦੀ ਹੈ ਨਾ।
ਪਰਾਂਦੇ। ਇਹ ਡਾਕਟਰ ਹੈ ਨਾ, ਜੋ ਬਾਰਿਸ਼ਾਂ ਹੁੰਦੀਆਂ ਨਾ, ਇਹ ਕੱਚੀ ਮਿੱਟੀ ਖੁਰ ਜਾਂਦੀ ਹੈ।
ਹਾਂ, ਖੁਰ ਇਹ ਫਿਰ ਪਹਿਲਾਂ ਕੰਧਾਂ ਕੀਤੀਆਂ ਹੋਣੀਆਂ, ਫਿਰ ਉੱਤੇ ਮਿੱਟੀ ਚੜਾਈ ਹੋਣੀ ਹੈ ਨਾ।
ਹਾਂ, ਇਹ ਐਂ ਹੀ ਆ।
ਆਹ ਵੇਖੋ ਜੀ, ਬਹੁਤ ਬਹੁਤ ਮਿਹਨਤ, ਮੈਂ ਨਾ ਵੀ ਇਸ ਨੂੰ ਸਜਾਉਣ ਤੇ ਬੜੀ ਮਿਹਨਤ ਲੱਗਦੀ ਆ।
ਇੱਧਰ ਨੂੰ ਆ ਜਾ, ਆਹ ਦੇਖ,
ਇੱਧਰ ਸ਼ੂਟ ਲੱਗੀ, ਸ਼ੂਟ ਚੱਲੀ ਜਾਂਦਾ ਇੱਧਰ।
ਆਹ ਵਿਖਾ ਗਲਾਸ ਪਿੱਤਲ ਦਾ ਪੁਰਾਣਾ।
ਲਓ ਜੀ, ਪੁਰਾਣੇ ਗਲਾਸ ਪਏ ਹੋਏ ਆ ਜੀ। ਇੱਧਰ ਵਿਖਾ ਦਨੇ ਜੀ, ਇੱਧਰ ਸ਼ੂਟ ਚੱਲੀ ਜਾਂਦਾ, ਆਪਾਂ ਜਾ ਨਹੀਂ ਸਕਦੇ।
ਇੱਧਰ ਇੱਧਰ ਆ ਜਾ,
ਹਾਂਜੀ, ਲਓ ਜੀ, ਮੱਖਣਾ ਕਿੱਧਰ ਤੁਰਿਆ ਜਾਂਦਾ ਵੇਖੀ ਕਿਤੇ ਹੈਂ ਚਬਾਰੇ ਤੇ।
ਚਬਾਰੇ ਤੇ ਚੜਨ ਲੱਗਾ ਮੈਂ, ਚਬਾਰੇ ਤੇ। ਹੋਰ ਆਹ ਚਬਾਰੇ ਵਾਲੀ ਬਾਰੀ ਹੈ।
ਤੁਹਾਨੂੰ ਇੱਕ ਇੱਕ ਚੀਜ਼ ਵਿਖਾਵਾਂਗੇ, ਵੀਡੀਓ ਜ਼ਰੂਰ ਲੰਮੀ ਹੋ ਜਾਏਗੀ, ਪਰ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਨਾ ਜੀ, ਮਾਹੌਲ ਬਣ ਜਾਂਦਾ। ਦੇਖੋ ਜੀ ਤੁਸੀਂ, ਹਾਂਜੀ, ਮਨ ਖੁਸ਼ ਹੋ ਗਿਆ। ਮੱਖਣ ਕਹਿੰਦਾ
ਆ ਇੱਧਰ ਡਾਕਟਰ ਤੇ ਕੋਠੀ 'ਚ ਵੀ ਆ ਜਾ ਨਾਲ ਲਗਮਾ।
ਕੋਠੀ 'ਚ ਆਓ, ਤੇਰਾ ਭਲਾ ਹੋ ਜੇ ਸੀ। ਠੀਕ ਆ ਜੀ, ਚਲ ਬਣ ਗਈ ਗੱਲ ਕਿ ਬਣ ਗਈ ਗੱਲ।
ਬਣ ਗਈ ਗੱਲ। ਆ ਹੁਣ ਨਵਾਂ ਵਿਰਸਾ ਵਿਖਾਉਂਦੇ ਆ।
ਹੁਣ ਨਵਾਂ ਵਿਰਸਾ ਕਿੱਥੇ, ਪੁਰਾਣਾ ਵਿਰਸਾ, ਹੁਣ ਨਵਾਂ ਵਿਰਸਾ। ਹਾਂਜੀ, ਇੱਧਰ ਵੇਖੋ ਜੀ, ਇਹ ਕੀ ਆ ਮੱਖਣ, ਪੁਰਾਣੇ ਸਮੇਂ ਦੀਆਂ ਹੁਣ
ਇਹ ਨਹੀਂ, ਇਹ ਝੌਂਪੜੀ ਟਾਈਪ ਘਰ ਹੁੰਦੇ, ਜਿਵੇਂ ਯੂਪੀ ਐਮਪੀ 'ਚ ਨਾ ਅਜੇ ਵੀ ਇਹੋ ਜਿਹੇ ਬਣਾਉਂਦੇ ਆ।
ਝੌਂਪੜੀ ਟਾਈਪ ਆ ਹੈ।
ਉਧਰਲੀ ਸਾਈਡ ਤੈਨੂੰ ਇਹੋ ਜਿਹੇ ਮਕਾਨ ਦਿਸਣਗੇ।
ਯਾਰ ਇਹੋ ਜਿਹੇ ਮਕਾਨ ਤੇ ਕਿੱਡੇ ਸੋਹਣੇ ਲੱਗਦੇ ਯਾਰ ਮਕਾਨ, ਕਿੱਥੇ ਕੋਠੀਆਂ ਚੁੱਲ੍ਹੇ ਖੜੇ।
ਹਾਂ ਡਾਕਟਰ, ਐਂ ਦੱਸ ਵੀ ਹੁਣ ਇਹਦੇ ਚੋਂ ਪੀਣੀ ਕਿਹੜੀ ਆ?
ਹਾਂਜੀ, ਇੱਧਰ ਬੀਅਰ ਬਾਰ ਵੀ ਆ, ਪੈਕਸ਼ਕ ਵਾਲਾ।
ਪੈਗ ਸ਼ੈਗ ਵਾਲਾ ਜਗਾੜ ਵੀ ਹੈਗਾ। ਹਾਂ,
ਵੇਖੋ ਮਿੱਤਰੋ ਮਾਹੌਲ ਤੁਸੀਂ, ਘੱਟੋ ਘੱਟ ਵੀ 4 ਕਿੱਲਿਆਂ ਦੇ ਵਿੱਚ ਆ ਮਿੱਤਰੋ ਇਹ। ਹਾਂਜੀ, ਕਿਆ ਬਾਤਾਂ ਜੀ, ਕਿਆ ਬਾਤਾਂ ਜੀ, ਕਿਆ ਬਾਤਾਂ। ਲਾਓ ਵੀ, ਆ ਜਾ ਵੀ। ਸਮੇਂ ਦਾ ਟੈਲੀਫੋਨ ਬੂਥ ਹਜੇ ਵੀ ਹੈਗੇ ਆ ਇਹ ਪੁਰਾਣੇ ਚ, ਲੰਡਨ 'ਚ ਚੱਲਦੇ ਹਜੇ ਵੀ ਹੈਗੇ ਆ ਹਨਾ।
ਇਹ ਚੱਲਦੇ ਆ ਲੰਡਨ 'ਚ। ਹਾਂ, ਨੰਬਰ ਇਹਦੀ ਬਹੁਤ ਵੈਲਿਊ ਹੁੰਦੀ ਸੀ ਪਹਿਲਾਂ।
ਹਾਂ ਹਾਂ
ਇਹ ਵਿਚਾਰੇ ਜਿਵੇਂ ਬੁੜੇ ਹੌਲੀ ਹੌਲੀ ਬੁੜੇ ਹੋ ਜਾਂਦੇ ਆ, ਸਪਾਇਰ ਹੋ ਜਾਂਦੇ, ਇਹ ਵੀ ਸਪਾਇਰ ਹੋ ਗਿਆ।
ਹਾਂ, ਉਹੀ ਗੱਲ, ਐਕਸਪਾਇਰ ਹੋ ਗਿਆ, ਹੁਣ ਤਾਂ ਰਹਿ ਹੀ ਨਹੀਂ ਗਏ ਹਨਾ।
ਨਾ ਨਾ, ਕਿੱਥੇ
ਲਓ ਜੀ, ਆਹ ਜਗ੍ਹਾ ਰਹਿ ਗਈ ਸੀ ਵਿਖਾਉਣ ਵਾਸਤੇ, ਤੇ ਇਹ ਸਾਰੀ ਜਗ੍ਹਾ ਸ਼ੂਟ ਵਾਸਤੇ। ਇੱਧਰ ਬਲਬ ਵਗੈਰਾ ਟੰਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਜੀ। ਇੱਧਰ ਬੁੱਕ ਸਟੋਰ ਬਣਿਆ ਹੋਇਆ ਹੈ। ਹਾਂਜੀ, ਇੱਧਰ ਸਪੈਸ਼ਲ ਚੁੱਲ੍ਹਾ ਗੈਸ, ਰਸੋਈ ਬਣਾ ਰੱਖੀ ਹੈ ਜੀ।
ਡਾਕਟਰ
ਇੱਥੇ ਤੁਸੀਂ ਖਾ ਪੀ ਸਕਦੇ ਹੋ, ਐਕਚੁਅਲੀ ਚ ਸੱਚੀ ਚ ਖਾ ਪੀ ਸਕਦੇ ਹੋ।
ਬੋਲਦਾ ਨਹੀਂ।
ਹਾਂਜੀ ਹਾਂਜੀ, ਆਏ ਹਾਏ ਹਾਏ ਹਾਏ, ਮੱਖਣ ਦੀ ਫੇਵਰਟ ਚੀਜ਼ ਲੇਟ ਆਉਂਦੀ ਆ। ਲਓ ਵੀ ਮਿੱਤਰੋ, ਬੀਅਰ ਬਾਰ ਸਪੈਸ਼ਲ, ਜਿਹੜੇ ਮੇਰੇ ਵਰਗੇ ਸ਼ੌਕੀਨ ਆ ਪੀਣ ਖਾਣ ਦੇ, ਪੀਣ ਖਾਣ ਦੇ ਸ਼ੌਕੀਨਾਂ ਵਾਸਤੇ ਅੱਜ ਮੱਖਣ ਮਿਹਰਬਾਨ ਹੋਇਆ। ਕਿਹੜੀ ਲੈ ਦੇਂਗਾ ਦੱਸ ਮੈਨੂੰ?
ਜਿਹੜੀ ਮਰਜ਼ੀ ਆ ਚੱਕ ਜਿਹੜੀ ਮਰਜ਼ੀ ਪੀ।
ਹੈਂ, ਜਿਹੜੀ ਮਰਜ਼ੀ। ਵੈਸੇ ਦਾਰੂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਵੇਖੋ ਜੀ, ਬਹੁਤ ਸੋਹਣਾ, ਵੇਖੋ ਪੁਰਾਣੇ ਸਮੇਂ ਦਾ ਕਲਚਰ ਰੱਖਿਆ ਹੋਇਆ। ਵੇਖੋ ਤੋਪ ਪਈ ਆ, ਨਿੱਕਾ ਨਿੱਕਾ ਸਮਾਨ ਯਾਰ, ਕਿਆ ਬਾਤਾਂ ਨੇ ਹੈ, ਲਹਿਰਾ ਬਹਿਰਾ ਯਾਰ।
ਤੋਪ ਪਈ ਤੋਪ।
ਮੱਖਣਾ ਮੁੱਲ ਮੁੜ ਗਿਆ ਹਨਾ, ਮੰਨਦਾ ਕਿ ਨਹੀਂ? ਉੱਤੇ ਲਾਟੂ ਨੇ, ਪਿੱਛੋਂ ਲੋਕੇਸ਼ਨ ਵਧੀਆ ਆਉਂਦੀ ਹੈ। ਵੇਖੋ ਜੱਜਦਾ ਨਾ ਜੀ ਮੱਖਣ ਬੈਠਾ। ਹਾਂਜੀ, ਲਓ ਜੀ ਇੱਧਰ ਪਾਰਕਿੰਗ ਆ ਜੀ। ਹਾਂਜੀ, ਆਹ ਦੇਖੋ ਜੀ ਓਲਡ ਟੈਂਟ। ਜਿਹੋ ਜਿਹਾ ਸ਼ੂਟਿੰਗ ਤੁਹਾਨੂੰ ਜੋ ਵੀ ਸਮਾਨ ਚਾਹੀਦਾ ਹਰ ਇੱਕ ਚੀਜ਼ ਮਿਲੂਗੀ। ਆ ਪੁਰਾਣੇ ਟੈਂਟ ਇਹਨਾਂ ਨੇ ਰੱਖੇ ਹੋਏ ਸਾਂਭ ਕੇ ਹਨਾ, ਸ਼ੂਟ 'ਚ ਤੁਸੀਂ ਲੈ ਸਕਦੇ ਜੇ। ਇੱਥੇ ਲਾਈਟ, ਇਹ ਚੀਜ਼ਾਂ ਜਿਹੜੀਆਂ ਰਾਤ ਨੂੰ ਸੋਹਣੀਆਂ ਲੱਗਦੀਆਂ ਮਿੱਤਰੋ, ਇਹ ਜਿਹੜੀਆਂ ਨਾ ਰਾਤ ਨੂੰ ਸੋਹਣੀਆਂ ਲੱਗਣੀਆਂ, ਤੁਹਾਨੂੰ ਦਿਖਾ ਦਨੇ ਰਾਤ ਨੂੰ ਹਨਾ। ਇੱਥੇ ਬਣੂਗੀ ਲੁੱਕ, ਜਦੋਂ ਬਲਬ ਜਗਣਗੇ ਤੇ ਲਹਿਰਾਂ ਬਹਿਰਾ ਹੋ ਜਾਣਗੀਆਂ। ਆਹ ਵੇਖੋ ਜੀ, ਉਧਰ ਵੇਖ ਸਾਹਮਣੇ ਮੱਖਣ ਓਏ, ਆਹ ਵੀ ਟੈਲੀਫੋਨ ਬੂਥ ਆ ਪੁਰਾਣਾ। ਇੱਥੇ ਜਦੋਂ ਰਾਤ ਨੂੰ ਰੌਣਕ ਲੱਗਦੀ, ਬਹਿ ਕੇ ਚਾਹ ਪਾਣੀ ਮਹਿਫਲ ਮਿੱਤਰਾਂ ਦੀ ਬਣ ਜਾਂਦੀ ਹੈ ਜੀ।
ਮਹਿਫਲ ਮਿੱਤਰਾਂ ਦੀ।
ਇਹ ਸਾਹਮਣੇ ਦੇਖੋ ਤੁਸੀਂ, ਕਿਆ ਬਾਤਾਂ ਨੇ। ਤਾਂ ਪ੍ਰੋਪਰ ਸ਼ੂਟ, ਫਿਲਮ ਸ਼ੂਟ ਕਰੋ। ਮੈਨੂੰ ਲੱਗਦਾ ਵੀ ਇੱਕ ਵਧੀਆ ਫਿਲਮ ਸ਼ੂਟ ਹੋ ਸਕਦੀ ਹੈ ਇਸ ਦੇ ਵਿੱਚ, ਜੇਕਰ ਕੋਈ ਸਟੋਰੀ ਰਾਈਟਰ ਲਿਖੇ ਤਾਂ। ਪ੍ਰੀ ਵੈਡਿੰਗ ਵਾਸਤੇ ਤਾਂ ਬੈਸਟ ਆਣਾ, ਸਭ ਤੋਂ ਬੈਸਟ ਕੰਮ ਆ ਜੀ ਪ੍ਰੀ ਵੈਡਿੰਗ ਵਾਸਤੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚਲੋ ਬਾਰਿਸ਼ ਹੋਈ ਆ, ਇਸ ਕਰਕੇ ਥੋੜ੍ਹੀ ਜਿਹੀ ਗੰਦਗੀ ਆ। ਹੁਣੇ ਹੁਣੇ ਲੱਗਦਾ ਬਾਰਿਸ਼ ਹੋਈ ਮੱਖਣਾ ਹਨਾ।
ਹਾਂ ਹਾਂ, ਹੁਣ ਤਾਜ਼ੀ ਹੈ ਜੀ।
ਵੇਖੋ ਤੁਸੀਂ ਮਿੱਤਰੋ ਲਹਿਰਾਂ ਬਹਿਰਾਂ ਤੇ ਬਹੁਤ ਸਾਰਾ ਪੈਸਾ ਪੂਰੇ 4 ਕਿੱਲਿਆਂ ਦੇ ਵਿੱਚ ਆ। ਬਾਈ ਸ਼ੈਂਕੀ ਨਾ ਨੰਬਰ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਜਦੋਂ ਮਰਜ਼ੀ ਪ੍ਰੀ ਬੁੱਕ ਕਰਵਾ ਸਕਦੇ ਹੋ। ਤੇ ਸ਼ੂਟਿੰਗਾਂ ਬਹੁਤ ਹੋਈ ਜਾਂਦੀਆਂ ਬਾਈ ਜੀ। ਅਸੀਂ ਨਾ ਹਜੇ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਮਿਸ ਕਰਤੀਆਂ ਸ਼ੂਟਿੰਗ ਦੇ ਚੱਕਰ 'ਚ, ਕਿਉਂਕਿ ਕਿਸੇ ਦਾ ਪ੍ਰਾਈਵੇਟ ਆ, ਖੁਸ਼ੀ ਦਾ ਮਾਹੌਲ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ। ਆ ਜਾਓ ਇੱਧਰ ਆ ਜਾਓ, ਆ ਜਾ ਮੱਖਣ ਦਬ ਦਬ।
ਚਲੋ ਜੀ, ਚਲੋ ਜੀ, ਚਲੋ ਡਾਕਟਰ ਸਾਹਿਬ, ਕਿਰਾਏ ਤੇ ਮਿਲ ਜਾਂਦਾ
ਆਹ ਕੀ ਚੀਜ਼ ਆ ਬਈ ਇਹਦੇ ਵਿੱਚ? ਕਿੱਧਰ ਦੀ ਜਾਵਾਂਗੇ ਫਿਰ?
ਇਹ ਤੇ ਫੁਹਾਰੇ ਫੂਰੇ ਰਾਤ ਨੂੰ, ਰਾਤ ਨੂੰ ਡੈਕੋਰੇਸ਼ਨ ਹੁੰਦੀ ਸਿਸਟਮ ਹੋਊਗਾ।
ਫੁਹਾਰੇ ਫੂਰੇ ਰਾਤ ਨੂੰ ਵੇਖਣ ਵਾਲੀਆਂ ਚੀਜ਼ਾਂ ਨੇ, ਰਾਤ ਨੂੰ ਵੇਖਣ ਵਾਲੀਆਂ ਚੀਜ਼ਾਂ ਨੇ ਹਨਾ ਰਾਤ ਨੂੰ।
ਹਾਂ,
ਮੈਨੂੰ ਲੱਗਦਾ ਮਿੱਤਰੋ ਜੇਕਰ ਤੁਸੀਂ ਦੇਖਣਾ ਵੀ ਆ ਨਾ, ਤਾਂ ਦੇਖਣ ਦੀ ਵੀ ਇੱਥੇ ਟਿਕਟ ਲੱਗਦੀ ਆ ਮੇਰੇ ਖਿਆਲ 'ਚ।
ਆ ਕਾਨੇ ਬੂਝੇ
ਦੇਖਣ ਦੀ ਮਿੱਤਰੋ ਇੱਥੇ ਟਿਕਟ ਆ, ਜੇਕਰ ਤੁਸੀਂ ਆਓਗੇ ਦੇਖਣਾ ਸਾਰਾ, ਘੁੰਮਣਾ ਫਿਰਨਾ। ਇੱਧਰ ਪੌੜੀਆਂ ਨੇ। ਹਾਂਜੀ, ਇਹ ਆ ਵੇਖੋ ਜੀ, ਇੱਥੋਂ ਐਂਟਰ ਹੋ ਸਕਦੇ ਤੁਸੀਂ ਇੱਥੇ। ਇਹ ਰਾਤ ਨੂੰ ਜਦੋਂ ਜਚਾਇਆ ਉਦੋਂ ਵੇਖਿਆ ਜੀ ਤੁਸੀਂ ਮਿੱਤਰੋ। ਹਾਂਜੀ, ਹਾਂ ਪੁਰਾਣਾ ਮਾਡਲ ਆ ਜੀ A0।
ਇਹ ਸੀ Doctor ਉਦੋਂ ਵੀ ਗੱਡੀ ਆ।
ਹਾਂ ਚੱਕੇ ਹਾਂ, ਫਿਰ ਪਾ ਦਾਂਗੇ ਕਿ ਨਹੀਂ?
ਸਾਰਾ ਤਾਂ ਕਿਉਂ ਲਾਉਣਾ ਆਪਾਂ?
ਚੱਲ ਯਾਰ ਕਾਹਨੂੰ, ਪ੍ਰਾਈਵੇਸੀ ਆ ਨਾ ਅਗਲੀ ਦੀ।
ਆਹ ਡਾਕਟਰ ਕੀ ਕਮਾਲ ਜਿਹਾ ਖੜਾ
ਤਾਂ ਇਹ ਸਪੈਸ਼ਲ ਉਗਾਇਆ ਜੀ ਇਹਨਾਂ ਨੇ ਸਪੈਸ਼ਲ ਨਾ ਜਿਵੇਂ ਜਾੜ ਬੀਆਬਾਨ ਬਣਾਇਆ ਹੋਇਆ ਇਹ।
ਆਪਣੇ ਦਾ ਗਵਾਂਢ ਉਹੀ ਇਹੋ ਜਿਹਾ ਵਾਧੂ ਆ।
ਹਾਂ ਹਾਂ, ਇਹਨਾਂ ਨੇ ਬਣਾਇਆ ਇੱਥੇ ਕਿਉਂਕਿ ਮਾਹੌਲ ਬਣਾਉਣ ਵਾਸਤੇ। ਇਹ ਚੀਜ਼ਾਂ ਜਿਹੜੀਆਂ ਰਾਤ ਨੂੰ ਵੀ ਸੋਹਣੀਆਂ ਲੱਗਦੀਆਂ, ਦਿਨੇ ਵੀ ਸ਼ੂਟ ਹੋ ਜਾਂਦਾ ਜੀ। ਆਹ ਵੇਖੋ, ਹਾਂ, ਕਾਨੇ ਇੱਥੇ ਬਹਿ ਕੇ ਨਾ ਜਿਵੇਂ ਜੰਗਲ 'ਚ, ਕਿਉਂ ਮੱਖਣ, ਕੱਲਾਪਣ ਫੀਲ ਹੁੰਦਾ ਯਾਰ।
ਕਾਨੇ ਕਾਨੇ ਕਾਨੇ। ਹਾਂ ਬਿਲਕੁਲ।
ਵੇਖ ਲੈ ਮੋਡੀਫਾਈ ਕਰਨ 'ਚ ਵੇਖ ਲੈ ਯਾਰ ਬੰਦੇ ਨੇ ਕਿੰਨਾ ਦਿਮਾਗ ਲਾਇਆ ਹੋਊਗਾ।
ਆਹ ਦਾ ਭੂਤ ਬੰਗਲਾ ਹੈ ਬਣਾਇਆ ਰਾਤ ਨੂੰ ਇਹਨੂੰ ਡਰਾਉਣ ਡਰੂਣ ਵਾਸਤੇ ਲੱਗਦਾ ਨਾ। ਆਗੂ ਕੀ ਲਾਉਂਦੇ ਨੇ ਆਪ, ਤਾਂ ਹੀ ਸੜਿਆ ਲੱਗਦਾ ਮੈਨੂੰ ਹਨਾ।
ਉਧਰ ਐਂਟਰੀ ਹੈ। ਨਹੀਂ ਨਹੀਂ, ਹਾਂ ਰਾਤ ਨੂੰ ਆ ਇਹ।
ਹਾਂ ਜਿਵੇਂ ਨਹੀਂ ਉਹ ਭੂਤਾਂ ਹੀ ਆਵਾਜ਼ ਕਰਦੇ ਹਾਂ ਹੈਂ।
ਨਹੀਂ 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 ਨਹੀਂ, ਉਹ ਨਹੀਂ ਕੰਮ। ਆ ਜਾ ਉਧਰ, ਆ ਜਾ, ਆ ਜਾ ਉਧਰ ਆ ਜਾ।
ਨਹੀਂ ਆਹ ਸੜਿਆ ਕਿਉਂ ਫਿਰ?
ਲਓ ਜੀ, ਇੱਥੇ ਚੜ੍ਹ ਕੇ ਤੁਸੀਂ ਆਨੰਦ ਮਾਣ ਸਕਦੇ ਹੋ। ਤੇ ਮਿੱਤਰੋ ਤੁਸੀਂ ਫੈਮਿਲੀ ਨਾਲ ਲੈ ਕੇ ਆ ਸਕਦੇ ਜੀ। ਲਓ ਜੀ, ਇੱਧਰੋਂ ਐਂਟਰ ਹੁੰਨੇ ਆ ਆਪਾਂ। ਹੋ ਹੋ, ਅਦਭੁਤ ਅਦਭੁਤ। ਆਹ ਵੇਖੋ ਜੀ, ਪਾਸੇ ਤੇ ਇਹਨਾਂ ਨੇ ਛੱਡਿਆ ਆ। ਸੋਹਣੇ ਸੋਹਣੇ ਨਿੱਕੇ ਨਿੱਕੇ ਝੌਂਪੜੀਆਂ ਵਾਲੇ ਘਰ ਆ ਜੀ। ਇੱਧਰ ਦੇਖੋ ਕਮਰੇ ਰੂਮ ਬਣਾਏ ਹੋਏ ਆ। ਇੱਧਰ ਇਹਨਾਂ ਨੇ ਸਵੀਮਿੰਗ ਪੂਲ ਬਣਾ ਰੱਖਿਆ ਜੀ ਸਪੈਸ਼ਲ ਨਹਾਉਣ ਵਾਸਤੇ। ਕੁਛ ਫਰੰਟ ਦੀ ਇਦਾਂ ਦੀ ਲੁੱਕ ਆ ਜੀ। ਇੱਧਰ ਦੇਖੋ, ਆਪਾਂ ਇੱਧਰ ਦੀ ਦੇਖਦੇ ਹਾਂ। ਇਹ ਆ ਵੇਖੋ, ਹੁਣੇ ਬਾਰਿਸ਼ ਪੈ ਕੇ ਹਟੀ ਆ। ਲਓ ਜੀ, ਇੱਥੋਂ ਫਰੰਟ ਵਿਖਾ ਦਿੰਨੇ ਤੁਹਾਨੂੰ ਅਸੀਂ।
ਬਹੁਤ ਵਧੀਆ ਲੁੱਕ ਹੈ ਜੀ, ਬਹੁਤ ਵਧੀਆ। ਇਹ ਬਠਿੰਡੇ ਤੋਂ ਜਦੋਂ ਮਲੋਟ ਨੂੰ ਜਾਂਦੇ ਰਸਤੇ 'ਚ
ਮੱਖਣ ਵਲੋਗਿੰਗ ਕਰਨ ਲੱਗ ਗਿਆ।
ਗਿਆ, ਬਹੁਤ ਵਧੀਆ ਲੁੱਕ ਆ ਰਹੀ ਹੈ ਨਾ। ਇੱਥੇ ਉਹ ਵਿਖਾਇਆ ਗਿਆ
ਲਓ ਜੀ,
ਨਵੀਂ ਲੁੱਕ ਵੀ ਦਿਖਾਈ ਗਈ ਜਿਹੜਾ ਅੱਜ
ਆਹ ਦੇਖੋ ਜੀ। ਹਾਂਜੀ, ਅੱਖਾਂ ਨੂੰ ਸਕੂਨ ਮਿਲੂਗਾ ਜੀ, ਸਕੂਨ। ਠੀਕ ਹੈ ਜੀ, ਤੁਸੀਂ ਜ਼ਰੂਰ ਇੱਕ ਵਾਰ ਆਓ। ਨਹੀਂ ਤੁਸੀਂ ਪ੍ਰੀ ਵੈਡਿੰਗ ਕਰਾਉਣੀ ਆ ਚਾਹੇ ਨਹੀਂ ਕਰਾਉਣੀ, ਤੁਸੀਂ ਇੱਕ ਵਾਰ ਵੇਖ ਕੇ ਜਾਓ। ਥੋੜ੍ਹੀ ਜਿਹੀ ਟਿਕਟ ਆ, ਥੋੜ੍ਹਾ ਜਿਹਾ ਤੁਹਾਡਾ ਪੈਸਾ ਖਰਚ ਹੋਊਗਾ ਤੇ ਤੁਸੀਂ ਇਹ ਸਾਰਾ ਇੰਜੋਏ ਕਰ ਸਕਦੇ ਹੋ ਮਿੱਤਰੋ। ਆਹ ਦੇਖੋ ਜੀ। ਹਾਂਜੀ, ਹਜੇ ਪਾਣੀ ਨਹੀਂ ਕਿਉਂਕਿ ਬਾਰਿਸ਼ ਹੋ ਕੇ ਹਟੀ ਆ, ਇਹਨਾਂ ਦੀ ਸਫਾਈ ਸਫੂਈ ਚੱਲੀ ਜਾਂਦੀ ਹੈ ਜੀ। ਤੇ ਲਓ ਜੀ, ਤੇ ਪਰਲੇ ਬੰਨੇ ਰੋਡ ਆ ਗਿਆ ਜੀ। ਆਹ ਆ ਗਿਆ ਜੀ ਪੁਰਾਣਾ ਸਮਾਂ ਅਮਰੀਕਾ ਦਾ, ਇੱਧਰ ਫਲੈਗ ਲੱਗਿਆ ਹੋਇਆ ਜੀ। ਹਾਂਜੀ, ਤਾਂ ਬਹੁਤ ਖਰਚਾ ਹੁੰਦਾ ਜੀ, ਕੋਈ ਵੀ ਫਿਲਮ ਸਿਟੀ ਬਣਾਉਣੀ ਹੋਵੇ ਤਾਂ ਦੇਖ ਸਕਦੇ ਹੋ ਜੀ ਤੁਸੀਂ, ਕਾਫੀ ਖਰਚਾ ਹੁੰਦਾ ਇਹਨਾਂ ਚੀਜ਼ਾਂ ਤੇ। ਹਾਂਜੀ, ਆ ਹਾ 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 ਹਾ, ਸਭ ਤੋਂ ਬੈਸਟ ਟਾਈਮ ਆ ਆਉਣ ਵਾਲੇ ਸਮੇਂ 'ਚ। ਰਾਤ ਨੂੰ ਨਜ਼ਾਰਾ ਵੇਖਿਆ ਜੀ, ਜਦੋਂ ਰਾਤ ਨੂੰ ਲਾਈਟਾਂ ਚੱਲਣਗੀਆਂ ਉਸ ਵੇਲੇ ਦਾ ਮਾਹੌਲ ਦੇਖਣ ਵਾਲਾ ਜੀ ਇੱਥੇ। ਹਾਂਜੀ, ਪੁਰਾਣਾ ਘਰ ਦੇਖੋ ਜੀ, ਪੁਰਾਣਾ ਘਰ ਵੀ ਇਹਨਾਂ ਨੇ ਬਣਾ ਰੱਖਿਆ, ਇਹਦੀ ਰਿਪੇਅਰ ਚੱਲੀ ਜਾਂਦੀ ਆ। ਦੇਖੋ ਜੀ ਤੁਸੀਂ, ਇਹ ਚਰਚ ਟਾਈਪ ਹੈਗਾ ਜੀ, ਚਰਚ ਲੱਗਦੀ ਹੈ ਜੀ ਇਹ ਮੈਨੂੰ, ਪੁਰਾਣੀ ਚਰਚ ਆ। ਆਹ ਦੇਖੋ ਜੀ, ਇਦਾਂ ਦੀ ਕੁਛ ਪੁਰਾਣੀ ਚਰਚ ਹੁੰਦੀ ਸੀਗੀ। ਲਓ ਜੀ, ਹਾਂਜੀ, ਕੁਛ ਇਦਾਂ ਦਾ। ਹੁਣ ਸਾਹਮਣੇ ਨਜ਼ਾਰਾ ਤੁਹਾਨੂੰ ਦਿਖਾਉਣੇ ਅਸੀਂ।
ਤਾਂ ਮਿੱਤਰੋ ਸਾਹਮਣੇ ਹੈਗੀ ਪੌਣ ਚੱਕੀ ਪੁਰਾਣੇ ਸਮਿਆਂ ਵੇਲੇ ਦੀ। ਲਓ ਜੀ ਸਾਹਮਣੇ ਪੌਣ ਚੱਕੀ ਤੁਹਾਨੂੰ ਦਿਖਾ ਦੀ। ਓ ਹੋ ਹੋ ਹੋ, ਵਾਹ ਬਈ ਵਾਹ, ਮੱਖਣ ਦੇਖ ਨਜ਼ਾਰਾ ਹੈ, ਮਿਲਦਾ ਰੂਹ ਨੂੰ ਸਕੂਨ। ਬਹੁਤ ਵਧੀਆ ਲੋਕੇਸ਼ਨ, ਫਸਟ ਕਲਾਸ ਲੋਕੇਸ਼ਨ ਆ ਬਾਈ ਜੀ ਇਹ। ਹਾਂਜੀ ਹਾਂਜੀ ਹਾਂਜੀ, ਪੇਜ ਆ ਜੀ, ਚੈਨਲ ਵੀ ਪੇਜ ਵੀ ਆ।
ਕੀ ਨਾ ਜੀ, ਸਾਡੀ ਵੀ ਬਣਾ ਦੇ ਯਾਰ।
ਲਿਆ ਲਿਆ ਮੋਬਾਈਲ ਫੜਾ ਭਾਈ, ਥੱਲੇ ਆ ਜਾ ਫਿਰ, ਨਹੀਂ ਤਾਂ
ਆ ਲੈ ਇੱਥੋਂ ਫੜ ਲੈ। ਉਹ ਅੱਲਾ ਖੋਲ ਦੇ।
ਇੱਕ ਮਿੰਟ ਲੌਕ ਖੋਲ ਦੋ ਨਾ ਪਹਿਲਾਂ। ਇਹ ਹਵੇਲੀ ਬਣਾ ਰਹੇ ਪੁਰਾਣੇ ਸਮੇਂ ਦੀ, ਇੱਥੇ ਫਿਰ ਚੱਤੋ ਪੈਰ ਕੰਮ ਚੱਲਦਾ ਹੀ ਹੋਣਾ ਹਨਾ।
ਹਾਂਜੀ ਹਾਂਜੀ,
ਇਹ ਪੱਕੇ ਹੀ ਰੱਖੇ ਜੇ ਤੁਸੀਂ ਫਿਰ ਇੱਥੇ
ਸਾਰਾ A to Z ਕੰਮ ਮੇਰਾ ਹੀ ਕੀਤਾ ਬਈ।
ਸਾਰਾ ਹੀ ਆ ਜਿਹੜੀ ਜਿੰਨੀ ਵੀ ਫਿਲਮ ਸਿਟੀ ਬਣਾਈ
ਹਾਂ, ਜਿੰਨੀ ਸਾਰੀ ਲੋਕੇਸ਼ਨ ਬਣਾਈ।
ਬਾਈ ਦਾ ਨੰਬਰ ਹੈ ਡਾਕਟਰ,
ਤੇ ਨਾ ਕੀ ਤੇਰਾ ਨੀਚੇ ਆ ਫਿਰ ਤੂੰ ਯਾਰ
ਮੇਰਾ ਨਾਂ ਗੋਰਾ,
ਨਾ ਤੇ
ਹੈ ਗੋਰਾ
ਗੋਰਾ ਮੇਰਾ
ਪਾ ਦੇ ਵੀ ਕਈ ਨਾ ਕੋਈ ਕਿਸੇ ਹਵੇਲੀ ਪੁਰਾਣੇ ਟਾਈਪ ਦੀ ਬਣਾਉਣੀ ਹੋਵੇ ਤੇ ਬਾਈ ਦਾ।
ਯਾਰ, ਜਾਂ ਤਾਂ ਤੂੰ ਨੀਚੇ ਆ ਫੇਰ ਹੀ ਗੱਲ ਕਰਾਂ।
ਆ ਜਾ ਆ ਜਾ ਬਾਈ,
ਤਾਂ ਵੀਰ ਆਪਣਾ ਨਾਂ ਕੀ ਹੈ?
ਗੋਰਾ ਜੀ ਮੇਰਾ।
ਇਹ ਵੀਰ ਗੋਰਾ 7 ਸਾਲ ਤੋਂ ਇੱਥੇ ਕੰਮ ਕਰ ਰਿਹਾ। ਜਿੰਨੀਆਂ ਵੀ ਲੋਕੇਸ਼ਨ ਮੱਖਣ ਬਣਾਈਆਂ ਇਹ ਬਾਈ ਦੀ ਦੇਣ ਆ। ਬਾਈ ਕਿੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ ਨੂੰ? ਸਹੀ ਸਹੀ ਦੱਸ ਦੇ।
7 ਸਾਲ ਦੇ।
7 ਸਾਲ। ਆ ਸਾਰੀਆਂ ਲੋਕੇਸ਼ਨਾਂ ਤੇਰੇ ਹੱਥਾਂ ਦੀਆਂ ਬਣਾਈਆਂ ਨੇ?
ਹਾਂ, A to Z ਇਸ ਤੋਂ ਕੰਮ ਸਟਾਰਟ ਕੀਤਾ ਮੈਂ।
ਆ ਸਭ ਤੋਂ ਪਹਿਲਾਂ ਬਣਾਇਆ ਸੀਗਾ।
ਹਾਂ, ਇਹ ਸਭ
ਮਾਰੀ ਨਿਗਾਹ ਇੱਧਰ। ਇਹਨੂੰ ਕੀ ਕਹਿੰਦੇ? ਪੌਣ ਚੱਕੀ, ਚਿਮਣੀ।
ਇਹਨੂੰ ਚਿਮਣੀ ਹੈ ਬੋਲਦੇ।
ਇਹ ਮਤਲਬ ਕਿ ਤੁਹਾਨੂੰ ਨਕਸ਼ਾ ਲਿਆ ਕੇ ਦੇ ਦਿੰਦੇ, ਤੁਸੀਂ ਉਦਾਂ ਕ੍ਰੀਏਟ ਕਰ ਦਿੰਦੇ, ਫੋਟੋ ਦੇਣੀ ਹੈ।
ਹਾਂ, ਇਹਨਾਂ ਨੇ ਕੱਲੀ ਫੋਟੋ ਦੇਣੀ ਹੁੰਦੀ ਆ।
ਮਤਲਬ ਇਹ ਤਨਖਾਹ ਤਨਖਾਹ ਸਿਸਟਮ ਹੈ ਜਾਂ ਵੈਸੇ ਠੇਕਾ?
ਨਹੀਂ ਵੀ ਦਿਹਾੜੀ ਤੇ, ਦਿਹਾੜੀ ਤੇ।
ਦਿਹਾੜੀ ਤੇ ਆ। ਠੀਕ ਆ, ਇਹਨਾਂ ਨੇ ਦੇਣੀ। ਕੀ ਨਾਂ ਮਾਲਕ ਦਾ ਜਿਨ੍ਹਾਂ ਦੇ?
ਇਹ ਸ਼ੈਂਕੀ ਸ਼ਰਮਾ, ਸ਼ੈਂਕੀ ਸ਼ਰਮਾ।
ਸ਼ੈਂਕੀ ਪੂਰਾ ਹੈ, ਸ਼ੈਂਕੀ ਸ਼ਰਮਾ ਇੱਥੋਂ ਦੀ ਆ।
ਹਾਂ, ਇੱਥੋਂ ਦੀ ਆ, ਬਠਿੰਡੇ ਦੀ ਆ।
ਅੱਛਾ, ਬਹੁਤ ਸੋਹਣੀ ਲੋਕੇਸ਼ਨ ਆ ਹੈ, ਬਹੁਤ ਸੋਹਣੀ। ਕਿੰਨਾ ਸਮਾਂ ਲਾਤਾ ਇਹਨੂੰ ਤਿਆਰ ਕਰਨ ਤੇ?
ਇਹਨੂੰ ਬਈ ਹੋਈ ਜਾਂਦੀ ਹੈ ਤਿਆਰ ਤਿਆਰ ਨਾ।
7 ਸਾਲ ਹੋ ਗਏ, ਤੂੰ ਲੱਗੇ ਹੀ ਰਹਿਣਾ।
ਹਾਂ, ਲੱਗਿਆ ਹੀ ਰਹਿਣਾ ਮੈਂ।
ਆ ਚੱਤੋ ਪੈਰ ਤੁਸੀਂ ਕੰਮ ਚਲਾਈ ਜਾਂਦੇ ਹੈ, ਇਹ ਖਤਮ ਹੁੰਦਾ ਹੀ ਨਹੀਂ ਕੰਮ ਹੈ, ਬਣੀ ਜਾਣੀ ਹੈ।
ਹਾਂ ਹਾਂ,
ਇਹ ਕਿੰਨੇ ਟੋਟਲ ਕਿੰਨਾ ਏਰੀਆ ਹੋਊਗਾ ਜੀ?
ਇਹ 4.5 ਕਿੱਲੇ ਬਈ।
4.5 ਕਿੱਲੇ ਹੈ।
ਹਾਂ,
ਤੇਰੇ ਹਿਸਾਬ ਨਾਲ ਹੁਣ ਤੱਕ ਕਿੰਨਾ ਕੁ ਖਰਚਾ ਆ ਗਿਆ ਹੋਊਗਾ?
ਖਰਚਾ ਤਾਂ ਬਈ ਯਾਰ ਲੱਗੀ ਜਾਂਦੇ ਆ।
ਕਰੋੜਾਂ ਅਰਬਾਂ ਚ ਆਈਡੀ
ਨਹੀਂ ਆ ਗਿਆ ਹੁਣ ਕਰੋੜ ਤੋਂ ਤਾਂ ਉੱਤੇ ਆ ਗਿਆ ਹੁਣ।
ਉੱਤੇ ਆ ਗਿਆ ਨਾ।
ਹਾਂ,
ਚਲੋ ਮਿਹਰਬਾਨੀ। ਨਾਂ ਕੀ ਤੇਰਾ ਪੂਰਾ?
ਮੇਰਾ ਨਾਂ ਗੋਰਾ ਬਈ।
ਪਿੰਡ ਕਿਹੜਾ?
ਖੱਚੜ।
ਖੱਚੜ। ਤਾਂ ਵੀਰ ਨੇ ਬਣਾਈ ਹੈ ਬਾਈ ਜੀ। ਨੰਬਰ ਦੇਣਾ,
ਨੰਬਰ ਬਾਈ ਬੋਲ ਦੋ ਆਪਦਾ।
ਨੰਬਰ ਦੇ ਦਿਓ।
ਬੋਲ ਫਿਰ ਨੰਬਰ।
ਨੰਬਰ ਮੇਰਾ ਹੈਗਾ 7078 45380,
787845380।
45380।
ਜੇਕਰ ਕੋਈ ਚਾਹਵਾਨ ਹੋਵੇ ਲੋਕੇਸ਼ਨ ਬਣਾਉਣ ਦਾ ਤੁਹਾਡੇ ਨਾਲ, ਪੂਰਾ ਤਜਰਬਾ ਹੋ ਗਿਆ ਤੁਹਾਨੂੰ ਹੈ।
ਹਾਂ ਹਾਂ, ਕਿਤੇ ਵੀ ਹੋਵੇ ਬਈ। ਹਾਂ ਹਾਂ, ਪੂਰਾ A to
ਚਲੋ ਵੈਰੀ good, ਬਹੁਤ ਸਲਾਮ ਆ ਬਾਈ, ਤੇਰੇ ਹੱਥਾਂ 'ਚ ਕਿਰਤ ਆ ਹਨਾ, ਬਣਾਈ ਬਹੁਤ ਸੋਹਣੀ ਲੱਗੀ ਹੈ। ਰੱਬ ਰੱਖਾ ਬਾਈ ਹਨਾ। ਵੇਖ ਲੈ ਵੀ ਆਖਰਕਾਰ ਕਹਿ ਮਜ਼ਦੂਰ ਦੇਣਾ ਇਹਨੂੰ ਹਨਾ, ਜਾਂ ਕਹਿ ਦੇਣਾ ਯਾਰ ਮਿਸਤਰੀ ਆ ਹਨਾ, ਪਰ ਬਹੁਤ ਵੱਡੀ ਗੱਲ ਆ ਇਹਨਾਂ ਚੀਜ਼ਾਂ ਨੂੰ ਬਣਾਉਣਾ।
ਇਹਨੂੰ ਤਾਂ ਫੋਨ ਇੰਨੇ ਕੁ ਹੋਣਗੇ, ਇਹਨੂੰ ਗੁੰਮਣਾ ਟਾਈਮ।
ਆਥਰੇ ਤੈਨੂੰ ਫੋਨ ਹੀ ਫੋਨ ਆਉਣਗੇ।
ਲਓ ਜੀ, ਇਹ ਹੈ ਜੀ ਐਂਡ। ਹੁਣ ਇੱਥੋਂ ਤੁਹਾਨੂੰ ਦਿਖਾ ਦਿੰਦੇ ਲੋਕੇਸ਼ਨ। ਤਾਂ ਬਾਕੀ ਸੋਹਣੀਆਂ ਸੋਹਣੀਆਂ ਕੰਧਾਂ ਤੇ ਇੱਧਰ ਦੇਖੋ ਤੁਸੀਂ, ਲੌਂਗ ਲਾਸਟਿਕ ਘਰ, ਬਹੁਤ ਸੋਹਣੇ ਘਰ ਸਾਹਮਣੇ ਦੇਖ ਸਕਦੇ ਜੀ ਤੁਸੀਂ। ਤਾਂ ਸਾਨੂੰ ਬਈ ਘੁੰਮ ਕੇ ਪੂਰਾ ਮਜ਼ਾ ਆਇਆ, ਪੂਰੇ ਪੈਸੇ ਵਸੂਲ ਆ, ਪੈਸਾ ਲੈਣਗੇ ਤੁਹਾਨੂੰ ਦੁੱਖ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਆਣ ਕੇ ਤੁਸੀਂ ਪ੍ਰੀ ਵੈਡਿੰਗ ਕਰਾਓ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਤੁਸੀਂ ਸ਼ੂਟਿੰਗ ਇੱਥੇ ਆਣ ਕੇ ਕਰਾ ਸਕਦੇ ਜੀ ਮਿੱਤਰੋ। ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਰੱਬ ਰਾਖਾ। ਆਨੰਦ ਆ ਗਿਆ ਬਾਈ ਜੀ ਘੁੰਮ ਕੇ, ਤੇ ਇਹੋ ਜਿਹੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਨੰਬਰ ਦੇ ਦਿੰਨੇ ਆ, ਕਿਹੜੇ ਨੰਬਰ ਆ ਉਹ ਸਕਰੀਨ ਤੇ ਆ, ਉਹਨਾਂ ਨਾਲ ਤੁਸੀਂ ਗੱਲਬਾਤ ਜ਼ਰੂਰ ਕਰ ਸਕਦੇ। ਠੀਕ ਹੈ ਮੱਖਣ, ਚੱਲੀਏ? Okay, bye.